ਵਿੱਚ ਬਿਰਾਜਮਾਨ ਮਹਾਨ ਸ਼ਖਸੀਅਤਾਂ ਅਤੇ ਮੇਰੇ ਸਾਹਮਣੇ ਬੈਠੇ ਸਤਿਕਾਰਯੋਗ ਸਾਹਿਤਕਾਰ ਵੀਰੋ ਅਤੇ ਭੈਣੋ, ਮੈਂ ਆਪ ਜੀ ਦੇ ਸਾਹਮਣੇ ਇੱਕ ਰਚਨਾ ਪੇਸ਼ ਕਰਦਾ, ਤੀਆਂ ਵੇਖਣ ਜਾਣਾ। ਕਿਸੇ ਦੇਸ਼ ਦੀ ਬੋਲੀ ਵੱਖਰੀ, ਕਿਸੇ ਦੇਸ਼ ਦਾ ਬਾਣਾ। ਕਿਸੇ ਦੇਸ਼ ਦੀ ਬੋਲੀ ਵੱਖਰੀ, ਕਿਸੇ ਦੇਸ਼ ਦਾ ਬਾਣਾ। ਸਿੰਘਾ ਵੇ ਤੇਰੇ ਨਾਨਕੀ ਮੈਂ ਤੀਆਂ ਵੇਖਣ ਜਾਣਾ। ਮਾਹੀਆ ਵੇ ਤੇਰੇ ਨਾਨਕੀ ਮੈਂ ਤੀਆਂ ਵੇਖਣ ਜਾਣਾ। ਛੈਲ ਛਬੀਲੇ ਗੱਭਰੂ ਉੱਥੇ, ਛੈਲ ਛਮਕ ਮਟਿਆਰਾਂ। ਨੱਚ ਟੱਪ ਕੇ ਦਿਲ ਮੋਹਣ ਲੈਂਦੀਆਂ, ਵੱਖਰੇ ਨਕਸ਼ ਨਹਾਰਾਂ। ਮੈਂ ਵੀ ਉੱਥੇ ਚੌਂ ਦਿਨ ਰਹਿ ਕੇ ਨੱਚ ਟੱਪ ਦਰਦ ਹਲਾਣਾ। ਸਿੰਘਾ ਵੇ ਤੇਰੇ ਨਾਨਕੀ ਮੈਂ ਤੀਆਂ ਵੇਖਣ ਜਾਣਾ। ਮਾਹੀਆ ਵੇ ਤੇਰੇ ਨਾਨਕੀ ਮੈਂ ਤੀਆਂ ਵੇਖਣ ਜਾਣਾ। ਇੱਥੇ ਪਿੱਪਲੀ ਪੀਂਘ ਨਾ ਪੈਂਦੀ, ਨਾ ਤ੍ਰਿੰਝਣਾਂ ਵਿੱਚ ਸਖੀਆਂ। ਪਿੰਡ ਦੇ ਖੂਹ ਟੋਭੇ ਦੇਖਣ ਨੂੰ ਤਰਸਦੀਆਂ ਨੇ ਅੱਖੀਆਂ। ਉੱਥੇ ਸੂਟ ਤੇ ਘੱਗਰੇ ਪਾਵਣ, ਚੱਲੇ ਰਿਵਾਜ ਪੁਰਾਣਾ। ਸਿੰਘਾ ਵੇ ਤੇਰੇ ਨਾਨਕੀ ਮੈਂ ਤੀਆਂ ਵੇਖਣ ਜਾਣਾ। ਮਾਹੀਆ ਵੇ ਤੇਰੇ ਨਾਨਕੀ ਮੈਂ ਤੀਆਂ ਵੇਖਣ ਜਾਣਾ। ਨਾਨੀ ਸੱਸ ਹੈ ਨੇਕ ਸੁਭਾਅ ਦੀ, ਦੇਖ ਦੇਖ ਨਾ ਰੱਜਣਾ। ਚੰਨ ਵਰਗੀ ਦੁੱਧ ਨੂੰ ਵੇਖ ਕੇ ਧਰਤੀ ਪੈਰ ਨਾ ਲੱਗਣਾ। ਆਜੂ ਨਜ਼ਾਰਾ ਤੱਤਾ ਦੁੱਧ ਜਦ ਕਾੜ੍ਹਨੀ ਵਿੱਚੋਂ ਪਿਲਾਣਾ। ਸਿੰਘਾ ਵੇ ਤੇਰੇ ਨਾਨਕੀ ਮੈਂ ਤੀਆਂ ਵੇਖਣ ਜਾਣਾ। ਮਾਹੀਆ ਵੇ ਤੇਰੇ ਨਾਨਕੀ ਮੈਂ ਤੀਆਂ ਵੇਖਣ ਜਾਣਾ। ਸਾਹਿਬਚੰਦੀਆ ਸਾਉਣ ਮਹੀਨੇ ਮਚਰਨ ਕੁੜੀਆਂ ਚਿੜੀਆਂ। ਤੀਆਂ ਤੀਜ ਦੀਆਂ ਵੇਖਣ ਜਾਣਾ, ਨਾ ਕਰ ਅੜੀਆਂ ਫੜੀਆਂ। ਹਰ ਸ਼ੈ ਵੱਖਰੀ ਵੱਖਰੀ ਜਾਪੇ, ਮੌਸਮ ਬੜਾ ਸੁਹਾਣਾ। ਸਿੰਘਾ ਵੇ ਤੇਰੇ ਨਾਨਕੀ ਮੈਂ ਤੀਆਂ ਵੇਖਣ ਜਾਣਾ। ਮਾਹੀਆ ਵੇ ਤੇਰੇ ਨਾਨਕੀ ਮੈਂ ਤੀਆਂ ਵੇਖਣ ਜਾਣਾ। ਧੰਨਵਾਦ।